ਆਪਣੀ ਪਾਤੜਾਂ ਦੇ ਵਿੱਚ ਮੀਟਿੰਗ ਹੋਈ ਹੈ। ਹਰੇਕ ਵਰਕਰ, ਹਰੇਕ ਆਗੂ, ਹਰੇਕ ਜਥੇਬੰਦੀ ਜਿਹੜੀ ਉਹ ਮੀਟਿੰਗ ਦੇ ਵਿੱਚ ਨਹੀਂ ਗਏ। ਭਾਵੇਂ ਉਹਨਾਂ ਦੇ ਆਗੂ ਆਪਦੇ ਆਪਦੇ ਸੰਗਠਨਾਂ ਦੀ ਮੀਟਿੰਗ ਕਰਦੇ ਹੋਣਗੇ, ਪਰ ਜਾਣਕਾਰੀ ਤੌਰ ਤੇ ਪੁੱਛਣ ਦੀ ਹਰੇਕ ਦੀ ਹਿੰਮਤ ਕਰ ਰਿਹਾ ਵੀ ਕੀ ਹੋਇਆ। ਉਦੋਂ ਪਹਿਲਾਂ ਮੈਂ ਕਿ ਖਾਸ ਕਰਕੇ ਜਿਹੜੇ ਡੱਲੇਵਾਲ ਸਾਹਿਬ ਦੇ ਅੱਜ ਪੂਰੇ ਪੰਜਾਹ ਦਿਨ ਹੋ ਗਏ ਆ। ਪੰਜਾਹ ਦਿਨ ਕੋਈ ਥੋੜੇ ਨਹੀਂ ਕਹਿਣ ਨੂੰ। ਅਸੀਂ ਜਿਵੇਂ ਤੁਹਾਡੇ ਟਰੈਕ ਟਰਾਲਿਆਂ ਜਾਂਦੇ ਆ, ਬੈਠੇ ਦੇਖਦੇ ਆ, ਲੰਗਰਾਂ 'ਚ ਜਾਂਦੇ ਆ, ਸੋਨੂੰ ਸਿਰ ਚਿਹਰਿਆਂ ਤੋਂ ਭਾਫਦੇ ਆ। ਬਹੁਤੇ ਸ਼ਬਦ ਸਾਡੇ ਆਗੂਆਂ ਦੇ ਖਿਲਾਫ ਵੀ ਤੁਸੀਂ ਕੋਸ਼ਿਸ਼ ਕਰਦੇ ਹੋ ਕਹਿਣ ਦੀ, ਫਿਰ ਝਿਪ ਜਾਂਦੇ ਹੋ ਇਸ ਗੱਲ ਤੇ ਵੀ ਨਹੀਂ ਨਾ ਕਹੀਏ, ਪਰ ਅਸੀਂ ਉਹ ਵੀ ਭਾਫ ਲੈਂਦੇ ਆ। ਤੁਸੀਂ ਚਾਹੁੰਦੇ ਹੋ ਕਿ ਕੋਈ ਸਖਤ ਐਕਸ਼ਨ ਹੋਵੇ, ਇਹੀ ਭਾਵਨਾ ਮੈਂ ਮੈਨੂੰ ਲੱਗਦਾ ਤੁਹਾਡੇ ਸਾਰਿਆਂ ਨੂੰ ਬਈ ਡੱਲੇਵਾਲ ਸਾਹਿਬ ਤੋਂ ਪਹਿਲਾਂ ਆਪਾਂ ਕੋਈ ਕਦਮ ਚੁੱਕੀਏ, ਆਪਾਂ ਲੜੀਏ, ਆਪਾਂ ਮਰ ਗਏ, ਇਹੀ ਲੱਗਦਾ ਮੈਨੂੰ ਲੱਗਦਾ ਸਾਰਿਆਂ ਦਾ ਜਵਾਬ ਆ ਗਿਆ ਹੋਊਗਾ ਕਿ ਨਹੀਂ ਲੱਗਦਾ? ਸਵਾਲ ਮੈਂ ਚਾਹੁੰਦਾ ਸੀ ਵੀ ਡੱਲੇਵਾਲ ਸਾਹਿਬ ਨਾਲ ਗੱਲਬਾਤ ਹੋਵੇ, ਉਹਨੂੰ ਰਿਪੋਰਟ ਕੀਤੀ ਜਾਵੇ, ਪਰ ਕੱਲ ਦੇ ਜਿਹੜੇ ਉਹਨਾਂ ਦੇ ਹਾਲਾਤ ਨੇ, ਹੁਣ ਵੀ ਜਿਹੜੇ ਸੈਂਪਲ ਲੈਤੇ ਆ ਬਾਂਹ ਫੜ ਕੇ ਲੈਤੇ ਆ, ਬੋਲਿਆ ਨਹੀਂ ਗਿਆ। ਤੋ ਚਾਰ ਜਣਿਆਂ ਨੇ ਬਾਂਹ ਫੜੀ, ਉਹਨੇ ਸੈਂਪਲ ਲਿੱਤਾ ਹੈ। ਅਸੀਂ ਉਹ ਟੀਮ ਨੂੰ ਕਿਹਾ ਸੀ ਵੀ ਜਿਹੜੇ ਪਹਿਲਾਂ ਅਲਟਰਾਸਾਊਂਡ ਵਗੈਰਾ ਜਿਹੜੇ ਤੁਸੀਂ ਪਹਿਲਾਂ ਸੈਂਪਲ ਲੈਤੇ ਆ, ਉਹਨਾਂ ਨੂੰ ਤਾਂ ਜਨਤਕ ਕਰ ਦਿਓ। ਮੀਡੀਆ 'ਚ ਇਹ ਦਿਖਾ ਰਹੇ ਨੇ ਵੀ ਡੱਲੇਵਾਲ ਸਾਹਿਬ ਬਹੁਤ ਠੀਕ ਹੈ, ਰਿਪੋਰਟਾਂ ਬਹੁਤ ਠੀਕ ਹੈ। ਤੋ ਜਦੋਂ ਡਾਕਟਰਾਂ ਤੋਂ ਅਸੀਂ ਇਹ ਪੁੱਛਿਆ ਵੀ ਪੰਜਾਹ ਦਿਨ ਬੰਦਾ ਜਿਹੜਾ ਜਿਉਂਦਾ ਹੈ, ਕੋਈ ਹੈ ਤੁਹਾਡੇ ਇਤਿਹਾਸ ਦੇ ਵਿੱਚ ਇੰਨਾ ਪਹਿਲਾਂ ਕੋਈ ਮਰਵਤ ਬਹੁਤ ਦੇਖੇ ਹੋਣਗੇ। ਉਹ ਅਖੀਰ ਚਲੋ ਆਸ ਉਹਨਾਂ ਨੇ ਕਿਹਾ ਵੀ ਸਾਡੀ ਆਸ ਤੋਂ ਵੱਧ ਇਹ ਤਾਂ ਪ੍ਰਮਾਤਮਾ ਦੀ ਮਿਹਰ ਹੈ। ਪਰਮਾਤਮਾ ਦੀ ਮਿਹਰ ਕਰਕੇ ਹੀ ਆਪਾਂ ਰੋਜ਼ ਗਿਣ ਕੇ ਦਿਨ ਲੰਘਾ ਰਹੇ ਹਾਂ, ਪਰ ਕਰ ਕੁਛ ਨਹੀਂ ਰਹੇ। ਅੱਜ ਆਪਣੇ ਫੋਰਮ ਦੀ ਮੀਟਿੰਗ ਹੋਈ ਸੀ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉੱਥੇ ਵੀ ਸਾਰੇ ਆਗੂ ਭਾਵੁਕ ਹੋਏ ਸੀਗੇ ਕਿ ਯਾਰ ਆਪਾਂ ਕਿਹੜੇ ਦਿਨ ਨੂੰ ਉਡੀਕ ਰਹੇ ਹਾਂ।
ਆਪਾਂ ਕਰ ਕਿਉਂ ਨਹੀਂ ਰਹੇ ਕੁਝ? ਮੈਂ ਠੀਕ ਹੈ, ਕਰਨ ਤਰੀਕੇ ਬਹੁਤ ਹੁੰਦੇ ਨੇ, ਅਸੀਂ ਤੁਹਾਡੀ ਭਾਵਨਾ ਵੀ ਦੇਖੀ ਹੈ, ਪਰ ਜੇ ਮੈਸੇਜ ਲੋਕਾਂ 'ਚ ਜਾਂਦਾ, ਕੋਈ ਗਲਤ ਕਦਮ ਨਾ ਚੁੱਕਿਆ ਜਾਵੇ, ਇਸ ਕਰਕੇ ਤਾਂ ਅਪੀਲ ਕਰਦੇ ਹਾਂ। ਇਹ ਆਸ ਹੈ ਕਿ ਜਿੰਨੀ ਤੁਹਾਡੀ ਭਾਵਨਾਵਾਂ, ਜਿੰਨਾ ਤੁਸੀਂ ਸੋਚ ਰਹੇ ਹੋ, ਅਸੀਂ ਉਦੋਂ ਵੱਧ ਸੋਚ ਰਹੇ ਹਾਂ ਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ। ਪੰਜਾਹ ਦਿਨ, ਇੱਕ ਦਿਨ ਦੀ ਵੀ ਉਡੀਕ ਨਹੀਂ ਕੀਤੀ ਜਾ ਸਕਦੀ, ਪਰ ਸੁੱਤੀ ਪਈ ਸਰਕਾਰ ਨੂੰ ਜਗਾਉਣਾ, ਜਾਂ ਤਾਂ ਸਰਕਾਰ ਨੇ ਮਨ ਬਣਾ ਲਿਆ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ, ਡੱਲੇਵਾਲ ਸਾਹਿਬ ਦੀ ਸ਼ਹੀਦੀ ਹੁੰਦੀ ਆ, ਹੋ ਜਾਣ ਦਿਓ, ਇਹ ਮਨ ਬਣਾਇਆ ਹੀ ਹੋਣਾ ਉਹਨਾਂ ਦਾ, ਜਾਂ ਫਿਰ ਜਿਹੜੇ ਸਾਡੇ ਨਾਲ ਅਧਿਕਾਰੀ ਮੀਟਿੰਗਾਂ ਕਰਦੇ ਨੇ, ਉਹਨਾਂ ਨੂੰ ਲੱਗਦਾ ਹੋਣਾ ਬਈ ਹਜੇ ਠੀਕ ਹੈ ਡੱਲੇਵਾਲ ਸਾਹਿਬ, ਜਿੱਦੇ ਕੋਈ ਸਿਹਤ ਵਿਗੜੀ ਉਹਦੇ ਵੀ ਕਰ ਲਾਂਗੇ ਗੱਲ। ਪਰ ਅਸੀਂ ਉਹਨਾਂ ਨੂੰ ਵਿਖਾਇਆ ਸੀ ਵੀ ਅੱਜ ਵੇਖ ਲਓ, ਲਓ ਪਾਸਾ ਬੁਲਾ ਕੇ ਵੇਖ ਲਓ, ਖੜਾ ਕਰਕੇ ਉਹਨੂੰ ਕਰੋ ਤਾਂ ਸਹੀ, ਡੱਲੇਵਾਲ ਸਾਹਿਬ ਤੋਂ ਡਿੱਗ ਰਿਹਾ ਵੀ ਸਹਾਰਾ ਦੇ ਕੇ ਬੈਠਾ ਤਾਂ ਕਰੋ। ਤੋ ਇਹ ਹਾਲਾਤ ਦੇ ਵਿੱਚੋਂ ਮੰਨੇ ਨੇ ਵੀ ਨਹੀਂ, ਹਾਲਾਤ ਨਾਜ਼ੁਕ ਹੈ। ਤੋ ਉਸ ਹਾਲਾਤਾਂ ਨੂੰ ਮੈਂ ਇੱਕ ਤਾਂ ਅਪੀਲ ਕਰਦਾ ਕਿ ਤਕੜੇ ਹੋ ਕੇ ਜੋਸ਼ ਦੇ ਵਿੱਚ ਬਦਲ ਗਏ ਆਪਾਂ, ਜੋਸ਼ ਤੋਂ ਨਾਲ ਨਾਲ ਹੋਸ਼ ਤੋਂ ਕੰਮ ਲਈਏ। ਤਾਂ ਹਾਲਾਤ ਉਹਨਾਂ ਦੇ ਨੇ ਕਿ ਬੋਲ ਨਹੀਂ ਸਕਦੇ। ਉਦੋਂ ਪਹਿਲਾਂ ਤਾਂ ਅਸੀਂ ਕੁਝ ਜਿਹੜਾ ਕਹਿ ਨਹੀਂ ਸਕਦੇ, ਸਾਡੇ ਤੇ ਮਨ ਤੇ ਵੀ ਬਹੁਤ ਜਿਹੜਾ ਉੱਤੀ ਹੈ ਗੱਲ। ਦੂਜੀ ਮੈਂ ਥੋੜਾ ਜਿਹਾ ਜਿਹੜਾ ਮੀਟਿੰਗ ਕੱਲ ਸਾਡੀ ਹੋਈ ਸੀ, ਆਪਣੀ ਤਾਂ ਫੋਰਮ ਦੀ ਰਾਏ ਸੀਗੀ ਕਿ ਇਸ ਮੋਰਚੇ ਨੂੰ ਜਿੱਤਣ ਤੱਕ ਪੂਰੇ ਭਾਰਤ ਦੇ ਵਿੱਚੋਂ ਕਿਸਾਨ ਖਨੌਰੀ ਮੋਰਚੇ ਚ ਆਉਣ, ਖਨੌਰੀ ਮੋਰਚੇ ਚ ਆ ਕੇ ਜਿਹੜੀਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠਾ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਜ਼ਰੂਰੀ ਹੈ, ਸਰਕਾਰ ਨੂੰ ਬਣਾਉਣਾ ਚਾਹੀਦਾ ਹੈ, ਜਿਹੜੀ ਮੰਗ ਤੇ ਦੋ ਹਜ਼ਾਰ ਛੇ ਤੋਂ ਲੈ ਕੇ ਅੱਜ ਤੱਕ ਭਾਰਤ ਸਰਕਾਰ ਫੈਸਲਾ ਨਹੀਂ ਕਰ ਸਕੀ, ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਆ। ਪੂਰੇ ਦੇਸ਼ ਦੇ ਵਿੱਚ ਲੱਖਾਂ ਕਿਸਾਨ ਖੁਦਕਸ਼ੀ ਕਰ ਗਏ, ਉਹਨਾਂ ਘਰਾਂ ਦੀਆਂ ਕੁਰਕੀਆਂ ਹੋ ਗਈਆਂ, ਜ਼ਮੀਨਾਂ ਦੀਆਂ ਨਿਲਾਮੀਆਂ ਹੋ ਗਈਆਂ, ਤਾਂ ਇਸ ਵਕਤ ਕਰਜ਼ੇ ਤੋਂ ਮੁਕਤ ਕਰਨਾ ਚਾਹੀਦਾ ਹੈ। ਜਿਹੜੇ ਹਰ ਵਾਰੀ ਸਰਕਾਰਾਂ ਤੇ ਕਿਸਾਨਾਂ ਤੇ ਤਲਵਾਰ ਲਟਕਦੀ ਹੁੰਦੀ ਹੈ, ਅਸੀਂ ਕਹਿੰਦੇ ਹਾਂ ਕਿਸਾਨਾਂ ਨੂੰ ਖੇਤੀ ਜਿਹੜੀ ਪ੍ਰਦੂਸ਼ਣ ਤੋਂ ਬਾਹਰ ਕੱਢਿਆ ਜਾਵੇ। ਜਿਹੜਾ ਦੋ ਹਜ਼ਾਰ ਤੇਈ ਦਾ ਬਿਜਲੀ ਬਿੱਲ ਹੈ, ਜਿਹਦੇ ਰਾਹੀਂ ਸਾਡੇ ਘਰਾਂ ਦੇ ਵਿੱਚ ਧੱਕੇ ਦੇ ਨਾਲ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਨੇ, ਪੂਰੇ ਭਾਰਤ ਇੱਕੋ ਰੇਟ ਕੀਤੇ ਜਾ ਰਹੇ ਨੇ। ਇਹਦੇ ਅਰਥ ਸਮਝਣ ਦੀ ਕੋਸ਼ਿਸ਼ ਕਰੋ, ਉਹਨਾਂ ਦਾ ਮਤਲਬ ਉਹੀ ਰੇਟ ਕਾਰਖਾਨੇ ਦਾ, ਉਹੀ ਪੈਲਸ ਦਾ, ਉਹੀ ਸ਼ਹਿਰਾਂ 'ਚ, ਉਹੀ ਪਿੰਡਾਂ 'ਚ, ਉਹੀ ਮਜ਼ਦੂਰਾਂ 'ਚ। ਹੁਣ ਜਿਹੜੇ ਕਾਰਖਾਨਿਆਂ 'ਚ ਮੀਟਰ ਲੱਗਦੇ ਨੇ, ਪੈਲਸਾਂ 'ਚ ਜਾਂਦੇ ਹੋ, ਮੌਲਾਂ 'ਚ ਜਾਂਦੇ ਹੋ, ਉਹਨਾਂ ਨੇ ਜਿੰਨੀ ਬਿਜਲੀ ਖਪਤ ਹੁੰਦੀ ਆ ਉਹਨਾਂ ਤੇ ਆਪਾਂ ਤੋਂ ਵਸੂਲ ਲੈਣਾ ਹੈ। ਇੱਕ ਕਿਸਾਨ ਹੈ ਜਿਹੜਾ ਬਿਜਲੀ ਵਰਤਦਾ ਹੈ, ਅਨਾਜ ਪੈਦਾ ਕਰਕੇ ਪੂਰੇ ਦੇਸ਼ ਦੀ ਝੋਲੀ 'ਚ ਪਾਉਂਦਾ, ਭੁੱਖਮਾਰੀ ਤੋਂ ਬਚਾਉਂਦਾ ਹੈ, ਕਹਿੰਦੇ ਉਹ ਤੇ ਵੀ ਉਹੀ ਲਾਉਣਾ। ਇਸ ਕਰਕੇ ਆਪਾਂ ਕਹਿੰਦੇ ਆ ਕਿ ਦੋ ਹਜ਼ਾਰ ਤੇਈ ਵਾਲਾ ਜਿਹੜਾ ਬਿੱਲ ਹੈ ਉਹ ਵੀ ਵਾਪਸ ਲਿਆ ਜਾਵੇ। ਲਖੀਮਪੁਰ ਖੀਰੀ ਵਾਲੀ ਜਿਹੜੀ ਘਟਨਾ ਚੱਲਦੇ ਮੋਰਚੇ ਦੇ ਵਿੱਚ ਬੀਜੇਪੀ ਦੇ ਐਮਪੀ ਵੱਲੋਂ ਗੱਡੀ ਚੜ੍ਹਾ ਕੇ ਸਾਡੇ ਕਿਸਾਨ ਸ਼ਹੀਦ ਕਰ ਦੇਣੇ, ਇਨਸਾਫ ਤਾਂ ਦੂਰ ਦੀ ਗੱਲ, ਜਿਹੜੇ ਦੋਸ਼ੀ ਸੀ ਉਹ ਬਾਹਰ ਨੇ, ਜਿਹੜੇ ਲੜ ਰਹੇ ਸੀ ਉਹ ਜੇਲ੍ਹ 'ਚ ਨੇ। ਜਿਹੜਾ ਸਮਝੌਤਾ ਵੀ ਹੋਇਆ ਸੀ ਬਈ ਅਸੀਂ ਜ਼ਖਮੀਆਂ ਨੂੰ ਜਿਹੜਾ ਮੁਆਵਜ਼ਾ ਦੇਵਾਂਗੇ ਦਸ ਦਸ ਲੱਖ ਰੁਪਈਆ, ਉਹ ਵੀ ਵਿੱਚੇ ਪਿਆ, ਸਾਡੀ ਉਹ ਮੰਗ ਵੀ ਇਹਦੇ ਵਿੱਚ ਆ। ਜਿਹੜਾ ਪ੍ਰਚਾਰ ਹੋ ਰਿਹਾ ਬਹੁਤ, ਐਮਐਸਪੀ ਗਰੰਟੀ ਕਾਨੂੰਨ ਨੂੰ ਘਟਾ ਕੇ ਦੇਖਿਆ ਜਾ ਰਿਹਾ ਹੈ, ਜਿਹੜੀਆਂ ਦੂਜੀਆਂ ਗੱਲਾਂ ਨੂੰ ਵਧਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਆਪਣੀ ਬਾਰਾਂ ਮੰਗ ਦੇ ਵਿੱਚ ਮੰਗ ਹੈ ਕਿ ਭਾਰਤ ਸਰਕਾਰ ਗੈਟ ਤੋਂ ਬਾਹਰ ਆਵੇ। ਇਹਨੂੰ ਲਿਆਉਣ ਵਾਲਾ ਕੌਣ, ਇਹਨੂੰ ਲਾਗੂ ਕਰਨ ਵਾਲਾ ਕੌਣ? ਲਿਆਉਣ ਵਾਲੀ ਕਾਂਗਰਸ ਉਦੋਂ ਤੋਂ ਲਗਾਤਾਰ ਲਾਗੂ ਕਰਦੇ ਆ ਰਹੇ ਨੇ, ਉਸ ਨੂੰ ਅਮਲ ਦੇ ਰੂਪ ਦੇ ਵਿੱਚ ਬੀਜੇਪੀ ਨੇ ਕੀਤਾ। ਜਿਹੜੇ ਸਾਡੇ ਸਰਕਾਰੀ ਅਦਾਰੇ, ਸਰਕਾਰੀ ਜਿੰਨੇ ਵੀ ਅਦਾਰੇ ਨੇ, ਉਹਨਾਂ ਨੂੰ ਵੇਚਣਾ ਸ਼ੁਰੂ ਕੀਤਾ ਧੱਕੇ ਦੇ ਨਾਲ। ਪੂਰੇ ਭਾਰਤ ਵਿੱਚ ਭਾਰਤਮਾਲਾ ਵਰਗੇ ਰੋਡ ਬਿਨਾਂ ਮੰਗ ਤੋਂ ਜਬਰੀ ਕੱਢੇ ਜਾ ਰਹੇ ਨੇ ਕਿ ਉਸ ਫਾਰਮਾਂ ਦੇ ਇੱਥੇ ਜਿਹੜੀ ਜ਼ਮੀਨ ਹੈ ਸਾਨੂੰ ਖੇਤੀ ਤੋਂ ਬਾਹਰ ਕੱਢ ਕੇ ਵੱਡੇ ਵੱਡੇ ਫਾਰਮ ਬਣਾ ਕੇ ਉਹ ਆਪ ਖੇਤੀ ਕਰਕੇ ਮੌਲਾਂ ਦੇ ਵਿੱਚ ਸਾਨੂੰ ਮਜ਼ਦੂਰ ਬਣਾਉਣ ਵਾਲੇ ਪਾਸੇ ਤੁਰਨ ਜਾ ਰਹੇ ਨੇ। ਇਹ ਮੰਗਾਂ ਆਪਣੀਆਂ ਬਾਰਾਂ ਮੰਗਾਂ ਤੇ ਜਿਹੜਾ ਆਪਾਂ ਸੰਘਰਸ਼ ਲੜ ਰਹੇ ਹਾਂ, ਇਸ ਨੂੰ ਲਾਗੂ ਕਰਵਾਉਣ ਦੀ ਖਾਤਰ ਹੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ।
ਪੂਰੇ ਪੰਜਾਹ ਦਿਨ ਥੋੜੇ ਨਹੀਂ, ਹਾਲਾਤ ਇੰਨੇ ਨਾਜ਼ੁਕ ਨੇ, ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ। ਤਾਂ ਮੈਂ ਪੂਰੇ ਭਾਰਤ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਵਕਤ ਸਮਾਂ ਉਹ ਨਹੀਂ ਕਿ ਅਸੀਂ ਕੰਮ ਧੰਦਾ ਨਿਬੇੜ ਕੇ ਆ ਜਾਂਗੇ, ਕੱਲ ਨੂੰ ਆ ਜਾਂਗੇ, ਪਰਸੋਂ ਆ ਜਾਂਗੇ। ਮੈਂ ਅਪੀਲ ਵੀ ਕਰਕੇ ਆਇਆ, ਸਾਡੇ ਫੋਰਮ ਦੇ ਆਗੂਆਂ ਨੂੰ ਵੀ ਅਪੀਲ ਕਰਕੇ ਆਇਆ, ਮੈਂ ਸਮੁੱਚੇ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਜਿਹੜਾ ਆਪਣੇ ਤੇ ਸਵਾਲ ਉੱਠਦਾ ਹੈ, ਉਸ ਸਵਾਲ ਤੋਂ ਪਹਿਲਾਂ ਆਪਾਂ ਮੂਹਰੇ ਹੋਈਏ। ਹਾਲਾਤ ਇਹ ਨੇ, ਜਿੰਨੇ ਵੀ ਸਾਡੇ ਇਸ ਮੋਰਚੇ ਨਾਲ, ਖਾਸ ਕਰਕੇ ਜਿੰਨੇ ਡੱਲੇਵਾਲ ਸਾਹਿਬ ਨਾਲ ਪਿਆਰ ਕਰਦੇ ਹੋ, ਜਿੰਨੇ ਹਮਦਰਦੀ ਦੇ ਵਿੱਚੋਂ ਪ੍ਰੋਗਰਾਮ ਲਾਗੂ ਕੀਤੇ ਨੇ, ਜਿਹੜੀਆਂ ਮੰਗਾਂ ਲਾਗੂ ਕਰਵਾਉਣ ਦੀ ਖਾਤਰ ਬੈਠੇ ਨੇ, ਤਾਂ ਹੰਭਲਾ ਮਾਰੋ, ਮੋਰਚੇ 'ਚ ਪਹੁੰਚੋ। ਮੋਰਚੇ 'ਚ ਪਹੁੰਚ ਕੇ ਆਪਾਂ ਡੱਲੇਵਾਲ ਸਾਹਿਬ ਦੇ ਬੈਠੇ ਬੈਠੇ ਮੋਰਚਾ ਜਿੱਤ ਕੇ ਉਹਨਾਂ ਦੀ ਝੋਲੀ ਪਾਈਏ। ਆਪਣੀ ਡਿਊਟੀ ਇਹ ਬਣਦੀ ਹੈ ਸਾਰਿਆਂ ਦੀ ਕਿ ਉਹਨਾਂ ਦੇ ਜਿਉਂਦੇ ਮੋਰਚਾ ਜਿੱਤ ਕੇ ਝੋਲੀ ਪਾਈਏ ਜਾਂ ਡੱਲੇਵਾਲ ਸਾਹਿਬ ਆਪਦੀ ਸ਼ਹੀਦੀ ਦੇ ਕੇ ਮੰਗਾਂ ਆਪਣੀ ਝੋਲੀ 'ਚ ਪਾਵੇ। ਇਹ ਸਵਾਲ ਇੱਥੇ ਖੜਾ ਹੈ। ਤਾਂ ਮੈਨੂੰ ਇਹ ਲੱਗਦਾ ਕਿ ਪੂਰੇ ਭਾਰਤ ਦੇ ਵਿੱਚ ਲੋਕ ਇਹੀ ਮੰਗ ਕਰਦੇ ਹੋਣਗੇ ਕਿ ਡੱਲੇਵਾਲ ਨੂੰ ਆਪਾਂ ਜਿਉਂਦਾ ਵੇਖਣਾ ਚਾਹੁੰਦੇ ਆ, ਮੰਗਾਂ ਮਨਾਉਣਾ ਚਾਹੁੰਦੇ ਆ, ਤਾਂ ਆਪਾਂ ਨੂੰ ਥੋੜਾ ਜਿਹਾ ਸਖਤ ਹੋਣਾ ਚਾਹੀਦਾ ਹੈ, ਸਖਤ ਫੈਸਲੇ ਲੈਣੇ ਚਾਹੀਦੇ ਨੇ। ਜਿਹੜੀ ਤੁਹਾਡੀ ਭਾਵਨਾਵਾਂ ਤਾਂ ਫੇਰ ਨਾ ਆਪਾਂ ਜ਼ਾਹਰ ਕਰੀਏ, ਪਹਿਲਾਂ ਕਰੀਏ। ਇਸ ਤੇ ਸਾਡੀਆਂ ਮੀਟਿੰਗਾਂ ਜਾਰੀ ਨੇ, ਮੀਟਿੰਗਾਂ ਜਾਰੀ ਕਰਕੇ ਫੈਸਲਾ ਕਰਾਂਗੇ। ਇੱਕ ਇੱਕ ਘੰਟਾ, ਇੱਕ ਇੱਕ ਮਿੰਟ ਸਹਾਈ ਆਪਣੇ ਲਈ। ਆਪਾਂ ਕੋਈ ਉਹ ਨਹੀਂ ਵੇਖਣਾ ਕਿ ਪਰਸੋਂ ਕੀ ਹੁੰਦਾ, ਚੌਥੇ ਕੀ ਹੁੰਦਾ ਹੈ। ਉਹ ਮੈਂ ਇਸ ਗੱਲ ਤੇ ਜਿਹੜੀ ਸਾਡੀ ਮੀਟਿੰਗ ਹੋਈ, ਉਹ ਲੰਮੀ ਚੱਲੀ ਮੀਟਿੰਗ। ਚਲੋ ਮੈਸੇਜ ਇਹ ਦੇਣਾ ਚਾਹਣਾ ਸੀ, ਅਸੀਂ ਦਿੱਤਾ ਹੈ। ਜਿਹੜੀ ਸਥਿਤੀ ਦੇ ਵਿੱਚ ਆਪਾਂ ਆਪਾਂ ਉਤੇ ਕੁਝ ਬੋਲ ਵੀ ਨਹੀਂ ਸਕਦੇ, ਕਹਿ ਵੀ ਨਹੀਂ ਸਕਦੇ, ਉਮੀਦ ਹੀ ਕਰ ਸਕਦੇ ਹਾਂ, ਪਰ ਲੋਕਾਂ ਨੂੰ ਆਸਾ ਜ਼ਰੂਰ ਸੀ ਕਿ ਸਾਰੇ ਆਗੂ, ਸਾਰੇ ਵਰਕਰ ਜਲਦੀ ਖਨੌਰੀ ਆਉਣਗੇ। ਇਹੀ ਉਮੀਦ ਸੀ ਸਾਰਿਆਂ ਨੂੰ। ਚਲੋ ਇਹ ਮੀਟਿੰਗ ਹੋਈ ਵਧੀਆ, ਚਲੋ ਮਾਹੌਲ 'ਚ ਹੋਈ। ਆਪਾਂ ਜਿੰਨੇ ਦੋਨੇ ਫੋਰਮ ਵੱਲੋਂ ਮੋਰਚਾ ਸ਼ੁਰੂ ਕੀਤਾ, ਦੋਨਾਂ ਫੋਰਮਾਂ ਦੀ ਲੀਡਰਸ਼ਿਪ ਪਲ ਪਲ ਸੋਚ ਰਹੀ ਹੈ ਤੇ ਵਰਕਰਾਂ ਦੀ ਭਾਵਨਾ ਵੀ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਜਲਦੀ ਫੈਸਲਾ ਲਵਾਂਗੇ, ਜਲਦੀ ਲਵਾਂਗੇ, ਕੁਝ ਕਰਾਂਗੇ, ਪੱਕੇ ਤੌਰ ਤੇ ਕਰਾਂਗੇ। ਇਹ ਨਹੀਂ ਫਾਰਮੈਲਿਟੀ ਨਹੀਂ ਕਰਦੇ, ਪੱਕੇ ਤੌਰ ਤੇ ਕੋਈ ਐਕਸ਼ਨ ਲੈ ਕੇ ਲਾਜ਼ਮੀ ਸਰਕਾਰ ਨੂੰ ਹਰਕਤ 'ਚ ਲਿਆਉਣ ਲਈ, ਮੰਗਾਂ ਮਨਾਉਣ ਲਈ ਤੇ ਡੱਲੇਵਾਲ ਸਾਹਿਬ ਦੇ ਜਿਹੜੇ ਪੰਜਾਹ ਦਿਨ ਹੋ ਗਏ, ਇਹਨਾਂ ਦੀ ਜਾਨ ਬਚਾਉਣ ਲਈ ਲਾਜ਼ਮੀ ਆਪਾਂ ਤਕਲੀਫ ਝੱਲਾਂਗੇ। ਡੱਲੇਵਾਲ ਸਾਹਿਬ ਆਪਣੇ ਲਈ ਐਮਐਸਪੀ ਗਾਰੰਟੀ ਕਾਨੂੰਨ ਆਪਣੀ ਝੋਲੀ 'ਚ ਪਾਉਣਾ ਚਾਹੁੰਦੇ ਨੇ, ਆਪਾਂ ਉਹਨਾਂ ਦੇ ਜਿਉਂਦੇ ਝੋਲੀ 'ਚ ਪਾਉਣਾ ਚਾਹੁੰਦੇ ਹਾਂ। ਤਾਂ ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਕੱਲਾ ਕੱਲਾ ਵਰਕਰ, ਕੱਲਾ ਕੱਲਾ ਆਗੂ, ਕੱਲੀ ਕੱਲੀ ਸਾਡੀ ਭੈਣ ਵਿਚਾਰ ਕਰਿਓ ਕਿ ਇਸ ਹਾਲਾਤ ਦੇ ਵਿੱਚ ਸਿਰਫ ਇੱਥੋਂ ਤੱਕ ਸੀਮਤ ਆਪਾਂ ਸਾਰੇ। ਮੇਥੋਂ ਬਹੁਤ ਪੁੱਛਦੇ ਨੇ ਵੀ ਡੱਲੇਵਾਲ ਸਾਹਿਬ ਠੀਕ ਹੈ? ਮੈਂ ਵੀ ਇਹੀ ਸ਼ਬਦ ਕਰ ਸਕਦਾ ਵੀ ਠੀਕ ਹੀ ਹੈ, ਕਰ ਕੁਛ ਨਹੀਂ ਰਹੇ ਆਪਾਂ। ਠੀਕ ਹੈ ਕਿ ਨਹੀਂ? ਜਾਨ ਬਚਣੀ, ਜਾਨ ਬਚਣੀ ਹੈ ਜਦੋਂ ਆਪਾਂ ਮੈਦਾਨ ਚ ਆਵਾਂਗੇ ਲਾਜ਼ਮੀ। ਤੇ ਮੈਂ ਸੋਚ ਕੇ ਤਿੰਨ ਚਾਰ ਵਜੇ ਅਸੀਂ ਮੀਟਿੰਗ ਕੀਤੀ ਹੈ, ਤਾਂ ਤਿਆਰ ਹੋ। ਇੰਨੀ ਕੁ ਮੈਂ ਬੇਨਤੀ ਜ਼ਰੂਰ ਪੁੱਛਣਾ ਵੀ ਜੇ ਕੋਈ ਫੈਸਲਾ ਲੈਨੇ ਆ ਅਸੀਂ, ਉਹਦੇ ਲਈ ਮਰਨ ਮਰਾਉਣ ਤੇ ਕਿ ਤਿਆਰ ਹੋ, ਜਿਵੇਂ ਡੱਲੇਵਾਲ ਸਾਹਿਬ ਬੈਠਾ ਹੈ।
ਬੋਲੇ ਸੋ ਨਿਹਾਲ।
ਤੋ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਜਿਹੜਾ ਇਹ ਪ੍ਰਚਾਰ ਹੋ ਰਿਹਾ ਸੀ ਬਈ ਇਕੱਲੇ ਪੰਜਾਬ ਵਾਲੇ ਐ। ਮੈਂ ਮਨੂ ਕੋਹਾੜ ਜੀ ਦਾ, ਉਹਦੇ ਸੰਗਠਨ ਦਾ, ਫੋਰਮ ਵੱਲੋਂ ਕਿ ਜਿਹੜੇ ਲਗਾਤਾਰ ਉਹਨਾਂ ਨੇ ਇੱਕ ਜ਼ਿਲ੍ਹੇ ਦੀ ਆਪਦੀ ਡਿਊਟੀ ਲਾਈ ਹੋਈ ਹੈ, ਇੱਕ ਜ਼ਿਲ੍ਹੇ ਦਾ ਜਥਾ ਲੈ ਕੇ ਰੋਜ਼ ਆਉਂਦੇ ਨੇ। ਜਿਵੇਂ ਅਸੀਂ ਤਾਂ ਕੱਲ ਮੀਟਿੰਗ ਚਲੇ ਗਏ ਸੀ, ਮਨੂ ਘਾਟ ਵੀ ਮੀਟਿੰਗ ਚਲੇ ਗਏ ਸੀ, ਹੋ ਸਕਦਾ ਉਹਨਾਂ ਦੇ ਸਾਥੀ, ਉਹਨਾਂ ਦੇ ਵਰਕਰ ਨੂੰ ਨਾ ਮਿਲ ਸਕੇ ਹੋਣ, ਪਰ ਉਹਨਾਂ ਨੇ ਜਿਹੜੀ ਡਿਊਟੀ ਲਾਈ ਹੈ ਪੰਡਾਲ ਦੇ ਵਿੱਚ, ਲਗਾਤਾਰ ਰੋਜ਼ ਆ ਰਹੇ ਨੇ। ਇਸ ਕਰਕੇ ਮੈਂ ਅੱਜ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਵਰਕਰ ਆਏ ਹੋ, ਆਗੂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।